ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ। ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ।
ਭਾਈ ਥੱਲੇ ਰੱਖੋ।
ਇਹ ਜੀ ਪੁਨੀਤ ਸਿੰਘ ਗੋਲਾ ਨਾਮ ਦਾ ਇੱਕ ਕ੍ਰਿਮੀਨਲ ਵਿਅਕਤੀ ਹੈ।
ਥੋੜਾ ਪਿੱਛੇ ਹੋ ਜਾਓ।
ਇਹ ਮੱਥਰਾ ਕਲੋਨੀ ਦਾ ਰਹਿਣ ਵਾਲਾ ਹੈ ਤੇ
ਲੋਗੋ ਥੱਲੇ ਰੱਖੋ ਵੀਰੇ ਸਾਰੇ।
ਆਈਡੀਆ ਥੱਲੇ ਕਰੋ।
ਇਹ ਪਟਿਆਲਾ ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ
ਭਾਜੀ, ਆਵਾਜ਼ ਉੱਧਰ ਨਹੀਂ ਆ ਰਹੀ।
ਜੀ।
ਕੋਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਮੋਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤੇ ਅੱਜ CIA Patiala Shaminder Singh, inspector Shaminder Singh, ਇਹਨਾਂ ਦੀ ਟੀਮ ਤੇ SHO ਕੋਤਵਾਲੀ ਪatiala ਹਰਜਿੰਦਰ ਸਿੰਘ ਦੀ ਟੀਮ, ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ। ਅੱਜ ਦੇ ਗੋਟ ਇਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਏ ਦੇ ਵਿੱਚ ਹੈਗੀ ਹੈ, ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ
ਸਰਨੇ ਮਾੜਾ ਜਿਹਾ ਪਿੱਛੇ ਕਰੀ ਪੱਗ ਆਪਣੀ, ਪੱਗ ਪਿੱਛੇ ਕਰ ਲਈ।
ਥੋੜਾ ਬੈਕ ਮੜ
ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ।
ਥੱਲੇ ਕਰਕੇ ਰੇ ਲੋਗੋ।
ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ। ਤਾਂ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਜਿਹੜਾ ਐਡਮਿਟ ਕਰਵਾਇਆ ਹੈਗਾ ਰਜਿੰਦਰਾ ਹਸਪੀਟਲ।
ਬਾਈਟ ਹੋ ਗਿਆ 2 ਮਿੰਟ ਦਾ।
ਤੇ ਇਹ ਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ।
ਬਾਈਟ ਹੋ ਰਿਹਾ, ਬਾਈਟ ਹੋ ਰਿਹਾ। ਛੱਡ ਦੇ।
ਤੇ ਆਪਣੇ ਆਪ ਨੂੰ ਇਹ ਐਸੋਸੀਏਟ ਕਰਦਾ ਹੈ ਰਜੀਵ ਰਾਜਾ ਗੈਂਗ ਦੇ ਨਾਲ। ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਹੈ ਦੋਨਾਂ ਟੀਮਾਂ ਨੂੰ ਮਿਲੀ ਹੈਗੀ ਹੈ। ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ। ਇੱਕ ਮੈਸੇਜ ਤਾਂ ਹੈਗਾ to public city residents, Patiala residents ਵਾਸਤੇ ਹੈ ਕਿ CM Punjab, DGP Punjab, DIG Patiala range ਤੇ SSP Patiala ਜੀ ਦੀ ਕਮਾਂਡ ਦੇ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. ਤੇ ਸੈਕਿੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ, ਬਦਮਾਸ਼ੀ। ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸਖਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ।
ਸਰ, ਇਹਦੇ ਕੋਈ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਇੱਕ ਤੇਜਪਾਲ ਵਾਲਾ, ਉਸ ਦੇ ਵਿੱਚ ਵੀ ਵਾਂਟਡ ਸੀ ਮਤਲਬ?
ਸਰ, ਇਸ ਫਿਰ ਇਕੱਲਾ ਹੀ ਸੀਗਾ?
ਯੈਸ, ਉਹਦੇ ਵਿੱਚ ਵਾਂਟਡ ਸੀਗਾ। ਉਹਦੇ ਬੇਸ ਤੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ।
ਜੀ ਸਰ।
ਅੱਜ ਇਕੱਲਾ ਸੀਗਾ ਇਹ।
ਸਰ, ਹੈ ਬਾਈਕ ਵਗੈਰਾ ਸੀ, ਕਾਹਦੇ ਤੇ ਸੀ?
ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਏ 'ਚ, ਜਿੱਥੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ।
ਜੀ। ਜੀ।
ਤਾਂ ਇੱਥੋਂ ਬਾਈਕ ਜਿਹੜਾ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ 32 ਬੋਰ ਦਾ ਉਹ ਮਿਲਿਆ ਹੈਗਾ ਤੇ ਕਰੀਬ ਇਹਨੇ 3-4 ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਦੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ 3-4 ਰਾਉਂਡ ਫਾਇਰ ਕੀਤੇ ਹੈਗੇ ਆ, ਜੋ ਇਹਦੇ
ਸਰ, ਕੋਈ ਮੁਲਾਜ਼ਮ ਤਾਂ ਨਹੀਂ ਆਪਣਾ ਇੰਜਰਡ ਹੋਇਆ ਜੀ ਕੋਈ?
ਨਹੀਂ, ਕੋਈ ਇੰਜਰੀ ਨਹੀਂ।
ਸਰ, ਕੀ ਇਹ ਇਸ ਵਕਤ ਕੋਈ ਸਾਜ਼ਿਸ਼ ਕਰ ਰਿਹਾ ਸੀ ਜਾਂ ਕੋਈ ਇੱਥੇ ਕਿਲਿੰਗ ਵਾਸਤੇ ਸੀ ਜਾਂ ਕਿਵੇਂ ਸੀਗਾ?
ਇਨਫੋਰਮੇਸ਼ਨ ਸੀ ਕਿ ਇਹ ਹੋਰ ਕ੍ਰਿਮੀਨਲ ਐਲੀਮੈਂਟਸ ਨੇ ਜਿਹੜੇ ਉਹਨਾਂ ਦੇ ਨਾਲ ਟੱਚ ਦੇ ਵਿੱਚ ਹੈਗਾ। ਕਈ ਗੈਂਗਸਟਰਾਂ ਨਾਲ ਵੀ ਟੱਚ ਆਇਆ, ਜਿਵੇਂ ਰਾਜੀਵ ਰਾਜਾ ਗੈਂਗ ਦੇ ਨਾਲ ਵੀ ਟੱਚ ਸੀਗਾ। ਤਾਂ ਕੋਈ ਇਹ ਵੱਡੀ ਵਾਰਦਾਤ patiala 'ਚ ਅੰਜਾਮ ਦੇ ਸਕਦਾ ਸੀ। patiala 'ਚ ਕੁਝ ਯੰਗਸਟਰਸ ਦੇ ਨਾਲ ਮਿਲ ਕੇ ਇਹ ਮਾਹੌਲ ਖਰਾਬ ਕਰਨਾ ਚਾਹੁੰਦਾ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ ਇਹਨੂੰ?
ਦੋ ਇੰਜਰੀਜ਼ ਨੇ ਇਹਦੇ ਲੈਗ ਦੇ ਵਿੱਚ, ਬਾਕੀ ਮੈਡੀਕਲ ਜਿਹੜੇ ਰਿਪੋਰਟ ਆਏਗੀ ਉਹ ਤੋਂ ਕਲੀਅਰ ਹੋਏਗਾ।
Thank you.
ਠੀਕ ਹੈ ਸਰ।
Thank you.